ਵਾਹਿਗੁਰੂ ਸਾਹਿਬ।
ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚਰਨ ਕਮਲ ਕਲ ਮਲਹਿ ਨਿਵਾਰਨ, ਉਰ ਧਰ ਧਇਆ ਤਿਨ ਕੋ।
ਕਵੀਰਾਜ ਭਾਈ ਸੰਤੋਖ ਸਿੰਘ ਜੀ ਅਗਲਾ ਅਧਿਆਇ ਆਰੰਭ ਕਰਦੇ ਹਨ ਤੇ ਪਹਿਲਾਂ ਮੰਗਲ ਉਚਾਰਨ ਕਰਦੇ ਹਨ ਕਿ ਜਿਹੜੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਚਰਨ ਕਵਲ ਕਲਮਹਿ ਨਿਵਾਰਨ, ਪਾਪਾਂ ਨੂੰ ਦੂਰ ਕਰਨ ਵਾਲੇ ਹਨ, ਉਹਨਾਂ ਦੇ ਚਰਨਾਂ ਦਾ ਆਪਣੇ ਹਿਰਦੇ ਦੇ ਵਿੱਚ ਧਿਆਨ ਧਰ ਕੇ
ਸ਼੍ਰੀ ਨਾਨਕ ਇਤਿਹਾਸ ਬਖਾਨੋ, ਦੁਖ ਨਾਸਨ ਪ੍ਰਣ ਜਿਨ ਕੋ।
ਜਿਨ੍ਹਾਂ ਦਾ ਪ੍ਰਾਣ ਦੁੱਖਾਂ ਨੂੰ ਨਾਸ਼ ਕਰਨ ਵਾਲਾ ਹੈ, ਐਸੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਸ੍ਰੀ ਨਾਨਕ ਪ੍ਰਕਾਸ਼ ਦੀ ਕਥਾ ਵਿਚਾਰ ਮੈਂ ਅੱਗੇ ਵਰਣਨ ਕਰਦਾ ਹਾਂ, ਅੱਗੇ ਲਿਖਣਾ ਕਰਦਾ ਹਾਂ। ਇਹ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਨੇ ਪਹਿਲਾਂ ਮੰਗਲ ਉਚਾਰਨ ਕੀਤਾ ਹੈ ਤੇ ਹੁਣ ਅੱਗੇ ਅਧਿਆਇ ਦੀ ਆਰੰਭਤਾ ਕਰਦੇ ਹਨ।
ਸ਼੍ਰੀ ਬਾਲਾ ਸੁੰਦਰ ਬਾਚ।
ਸ਼੍ਰੋਮਣੀ ਭਾਈ ਬਾਲਾ ਸੰਧੂ ਜੀ ਕਥਨ ਕਰ ਰਹੇ ਹਨ। ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀ, ਬਾਬਾ ਬੁੱਢਾ ਸਾਹਿਬ ਜੀ ਅਤੇ ਹੋਰ ਗੁਰੂ ਕੇ ਸਿੱਖ ਇਸ ਵਿਚਾਰ ਨੂੰ, ਇਸ ਕਥਾ ਨੂੰ ਸਰਵਣ ਕਰ ਰਹੇ ਹਨ ਤੇ ਭਾਈ ਪੈਂਡਾ ਮੁਖੀ ਜੀ ਇਸ ਕਥਾ ਨੂੰ ਲਿਖ ਰਹੇ ਹਨ।
ਸੁਸਾ ਆਵਾਸ ਗਏ ਸੁਖ ਰਾਸੀ, ਮਿਲੀ ਸੋਦਰੀ ਹਿਤ ਸੋ।
ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਆਪਣੀ ਭੈਣ ਬੇਬੇ ਨਾਨਕੀ ਜੀ ਦੇ ਘਰ ਦੇ ਵਿੱਚ ਗਏ ਹਨ ਤੇ ਬੇਬੇ ਨਾਨਕੀ ਜੀ ਅੱਗੋਂ ਬੜੇ ਪ੍ਰੇਮ ਦੇ ਨਾਲ ਅੱਗੋਂ ਉੱਠ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਮਿਲੇ ਹਨ।
ਸਾਦਰ ਮੰਡ ਡਸਾਏ ਬੈਸਾਏ, ਹਰਖੀ ਸਰਸ ਅਮਿਤ ਸੋ।
ਤੇ ਬੇਬੇ ਨਾਨਕੀ ਜੀ ਨੇ ਬੜੇ ਸਤਿਕਾਰ ਦੇ ਨਾਲ ਪਲੰਘਾ ਡਾਹ ਕਰਕੇ ਆਪਣੇ ਭਰਾਤਾ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਪਲੰਘੇ ਤੇ ਬਿਠਾਇਆ ਹੈ ਤੇ ਬੜੇ ਹੀ ਜ਼ਿਆਦਾ ਪ੍ਰਸੰਨ ਹੋਏ ਹਨ।
ਸ਼੍ਰੀ ਨਾਨਕ ਮ੍ਰਿਦ ਬਚਨ ਅਲਾਏ ਸੁਸਾ, ਮਨੋਰਥ ਭਨਿ।
ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਪਲੰਘੇ ਤੇ ਬੈਠੇ ਹਨ। ਪਲੰਘੇ ਤੇ ਬੈਠ ਕਰਕੇ ਸਤਿਗੁਰੂ ਜੀ ਨੇ ਕੋਮਲ ਬਚਨ ਆਪਣੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਹਨ। ਕਹਿਣ ਲੱਗੇ, ਹੇ ਭੈਣ ਜੀ, ਆਪ ਜੀ ਨੇ ਸਾਨੂੰ ਇੱਥੇ ਘਰ ਦੇ ਵਿੱਚ ਬੁਲਾਇਆ ਹੈ, ਕੀ ਮਨੋਰਥ ਹੈ? ਆਪ ਜੀਆਂ ਦੇ ਹਿਰਦੇ ਦੀ ਕੀ ਇੱਛਾ ਹੈ? ਇਹ ਭੈਣ ਜੀ ਆਪ ਜੀ ਸਾਡੇ ਤਾਈਂ ਦੱਸਣਾ ਕਰੋ।
ਤੁਮ ਆਇਸ ਅਨਰਾਸ ਸਦਾ ਮੈਂ, ਬਾਛ ਸੁਆਛ ਮਹਿ ਗੁਨੇ।
ਤੇ ਕਹਿਣ ਲੱਗੇ, ਹੇ ਬੇਬੇ ਜੀ, ਭੈਣ ਜੀ, ਅਸੀਂ ਸਦਾ ਹੀ ਆਪ ਜੀਆਂ ਦੇ ਆਗਿਆ ਦੇ ਵਿੱਚ ਹਾਂ, ਆਗਿਆ ਦੇ ਅਨੁਸਾਰੀ ਹਾਂ। ਜਿਵੇਂ ਆਪ ਜੀ ਸਾਨੂੰ ਆਗਿਆ ਕਰਨਾ ਕਰੋਗੇ, ਅਸੀਂ ਉਸੇ ਤਰ੍ਹਾਂ ਕਾਰਜ ਕਰਾਂਗੇ। ਬਛ ਸਵੱਛ ਮਹਿ ਗੁਨੀਏ, ਆਪਣੇ ਪਵਿੱਤਰ ਹਿਰਦੇ ਦੇ ਵਿੱਚ ਇਸ ਤਰ੍ਹਾਂ ਵਿਚਾਰ ਲੈਣਾ ਕਰੋ।
ਸੁਨਹੁ ਭਰਾਤ ਪਰਮੇਸ਼ਰ ਰੂਪਾ, ਜਗਤ ਰਚਿਓ ਜਿਹ ਮਾਇਆ।
ਤੇ ਬੇਬੇ ਨਾਨਕੀ ਜੀ ਅੱਗੋਂ ਸੁਣ ਕਰਕੇ ਕਹਿਣ ਲੱਗੇ, ਹੇ ਪਰਮੇਸ਼ਰ ਦੇ ਸਰੂਪ ਸਾਡੇ ਭਰਾਤਾ ਸ੍ਰੀ ਗੁਰੂ ਨਾਨਕ ਦੇਵ ਜੀ, ਸੁਣਨਾ ਕਰੋ, ਜਿਨ੍ਹਾਂ ਨੇ ਸੰਸਾਰ ਨੂੰ ਰਚਨਾ ਕੀਤਾ ਹੈ, ਜਿਨ੍ਹਾਂ ਨੇ ਮਾਇਆ ਦੀ ਰਚਨਾ ਕੀਤੀ ਹੈ।
ਸਤਿਆ ਲੇਕਰ ਤੁਮਰੀ ਸਿਰਜੇ, ਜੇ ਬ੍ਰਹਮੰਡ ਨਿਕਿਆ।
ਤੇ ਆਪ ਜੀਆਂ ਦੀ, ਜਿਨ੍ਹਾਂ ਦੀ ਸੱਤਾ ਲੈ ਕਰਕੇ ਬ੍ਰਹਮਾ ਨੇ ਚਾਰੇ ਖੰਡ ਬ੍ਰਹਮੰਡ ਅਤੇ ਜਿੰਨੇ ਵੀ ਹੋਰ ਖੰਡ ਬ੍ਰਹਮੰਡ ਹਨ, ਸਾਰੀ ਸ੍ਰਿਸ਼ਟੀ ਦੀ, ਸਾਰੇ ਸੰਸਾਰ ਦੀ ਰਚਨਾ ਕੀਤੀ ਹੈ।
ਨਰਨ ਉਧਾਰਨ ਤਨ ਧਰ ਆਪੇ, ਵਿਚਰਤ ਹੋ ਜਗ ਮਾਹੀ।
ਆਪ ਜੀ ਆਪਣੇ ਸੰਸਾਰ ਦੇ ਉੱਪਰ ਪੰਜ ਭੌਤਿਕ ਸਰੀਰ ਧਾਰਨ ਕਰਕੇ ਤੇ ਆਪ ਹੀ ਪ੍ਰਤੱਖ ਰੂਪ ਹੋ ਕਰਕੇ ਸੰਸਾਰ ਦੇ ਵਿੱਚ ਪ੍ਰਗਟ ਹੋ ਕਰਕੇ ਵਿਚਰਦੇ ਹੋ।
ਨਿਜ ਦਰਸ਼ਨ ਦੇਵਤ ਮੋਹਿ ਰਹੀਏ, ਅਵਰ ਲਾਲਸਾ ਨਾਹੀ।
ਤੇ ਕਹਿਣ ਲੱਗੀ, ਹੇ ਭਰਾਤਾ ਸ੍ਰੀ ਗੁਰੂ ਨਾਨਕ ਦੇਵ ਜੀ, ਆਪ ਜੀ ਸਾਨੂੰ ਬਸ ਆਪਣੇ ਦਰਸ਼ਨ ਦਿੰਦੇ ਰਹੋ, ਹੋਰ ਸਾਡੇ ਹਿਰਦੇ ਵਿੱਚ ਕੋਈ ਵੀ ਇੱਛਾ ਨਹੀਂ ਹੈ।
ਕਾਹੇ ਵਸਤ ਕੀ ਚਾਹ ਜੇ ਹੋਵਹਿ, ਜੇ ਲਿਹੋ ਮੰਗਾਏ ਨਿਸੰਗਾ।
ਤੇ ਜੇ ਕਿਸੇ ਵਸਤੂ ਦੀ ਤੁਹਾਨੂੰ ਲੋੜ ਹੋਵੇ, ਸ਼ੰਕਾ ਤੋਂ ਰਹਿਤ ਹੋ ਕਰਕੇ, ਸੰਗ ਤੋਂ ਰਹਿਤ ਹੋ ਕਰਕੇ ਆਪ ਜੀ ਸਾਡੇ ਪਾਸੋਂ ਮੰਗਾ ਲੈਣਾ ਕਰਿਓ, ਅਸੀਂ ਆਪ ਜੀਆਂ ਨੂੰ ਹਰੇਕ ਵਸਤੂ ਪਹੁੰਚਦੀ ਕਰਨਾ ਕਰਾਂਗੇ।
ਸਿਵ ਸਿਰ ਸਰ ਮੁਰ ਉਰ ਕਰੁਣਾ ਕਰ, ਤਵ ਕੀਰਤ ਹੈ ਗੰਗਾ।
ਤੇ ਕਹਿਣ ਲੱਗੇ, ਸ਼ਿਵ ਸਿਰ ਸਰ ਉਰ ਮੁਰ, ਸ਼ਿਵ ਜੀ ਦੇ ਸੀਸ ਵਾਂਗੂ ਸਾਡਾ ਹਿਰਦਾ ਹੋਵੇ ਤੇ ਕਰੁਣਾ ਕਰ ਹੀ ਕਿਰਪਾ ਦੇ ਕਰਨ ਵਾਲੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀਓ, ਤਬ ਕੀਰਤ ਹੋਇ ਗੰਗਾ, ਸਾਡੇ ਉਸ ਸ਼ਿਵ ਜੀ ਦੇ ਸੀਸ ਵਾਂਗੂ ਸਿਰ ਦੇ ਵਿੱਚ ਆਪ ਜੀਆਂ ਦੀ ਕੀਰਤੀ ਰੂਪੀ ਗੰਗਾ ਦਾ, ਵਡਿਆਈ ਰੂਪੀ ਗੰਗਾ ਦਾ ਪ੍ਰਵਾਹ ਚੱਲਦਾ ਰਹੇ।
ਬਦਨ ਬਦਿਓ ਬਚ ਸੁਨਹੁ ਗੋਦਰੀ ਜਾਦ ਹਿਰਦੇ ਕਰ ਜਬਹੀ।
ਤੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਸੁਣ ਕਰਕੇ ਪਾਵਨ ਬਚਨ ਉਚਾਰਨ ਕੀਤੇ, ਕਹਿਣ ਲੱਗੇ, ਸੁਨਹੁ ਸੋਦਰੀ ਯਾਦ ਹਿਰਦੇ ਕਰ ਜਬ ਹੀ। ਹੇ ਭੈਣ ਜੀ, ਸੁਣਨਾ ਕਰੋ, ਤੁਸੀਂ ਜਦੋਂ ਵੀ ਸਾਨੂੰ ਆਪਣੇ ਹਿਰਦੇ ਦੇ ਵਿੱਚ ਯਾਦ ਕਰਨਾ ਕਰੋਗੇ, ਚੇਤੇ ਕਰਨਾ ਕਰੋਗੇ।
ਦੂਰ ਨਿਕਟ ਕਾਜਹਿ ਅਨ ਕਾਜੂ ਦੁੱਤਰ ਆਊ ਮੈਂ ਤਬਹੀ।
ਤੇ ਅਸੀਂ ਭਾਵੇਂ ਆਪ ਜੀਆਂ ਤੋਂ ਦੂਰ ਹੋਈਏ, ਨਿਕਟ ਨੇੜੇ ਹੋਈਏ, ਕਾਜਹਿ ਕੋਈ ਕਾਰਜ ਹੋਵੇ, ਅਨਕਾਜੂ ਕੋਈ ਕਾਰਜ ਨਾ ਹੋਵੇ, ਕੋਈ ਵੀ ਸਮਾਂ ਹੋਵੇ, ਕਿਸੇ ਵੀ ਸਮੇਂ ਆਪ ਜੀ ਸਾਨੂੰ ਯਾਦ ਕਰਨਾ ਕਰੋਗੇ। ਦਰੁੱਤ ਆਊਂ ਮੈਂ ਤਬ ਹੀ, ਫਿਰ ਛੇਤੀ ਦੇ ਨਾਲ ਅਸੀਂ ਆਪ ਜੀਆਂ ਦੇ ਪਾਸ ਆਪ ਜੀਆਂ ਨੂੰ ਦਰਸ਼ਨ ਦੇਣ ਵਾਸਤੇ ਹਾਜ਼ਰ ਹੋ ਜਾਵਾਂਗੇ।
ਸੁਨ ਹਰਖੀ ਪੁਨ ਹੂਤ ਅਰਾਇਲਿਕ ਬਹੁ ਬਿਧ ਆਸਨ ਕਰਾਇਓ।
ਤੇ ਇਸ ਤਰ੍ਹਾਂ ਸੁਣ ਕਰਕੇ ਬੇਬੇ ਨਾਨਕੀ ਜੀ ਬੜੇ ਪ੍ਰਸੰਨ ਹੋਏ ਹਨ। ਫਿਰ ਅਰਾਲਕ ਕਹਿੰਦੇ ਨੇ ਰਸੋਈਏ ਨੂੰ ਬੁਲਾ ਕਰਕੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਭੋਜਨ ਛਕਾਉਣਾ ਕੀਤਾ ਹੈ।
ਮਰਦਾਨੇ ਕੋ ਭੇਜਿਓ ਤਬਹੀ ਮੁਝ ਕੋ ਨਿਕਟ ਬੁਲਾਇਓ।
ਤੇ ਭਾਈ ਬਾਲਾ ਜੀ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਨੂੰ ਦੱਸ ਰਹੇ ਹਨ ਕਿ ਹੇ ਸਤਿਗੁਰੂ ਜੀ, ਬੇਬੇ ਜੀ ਨੇ ਭਾਈ ਮਰਦਾਨੇ ਨੂੰ ਭੇਜ ਦਿੱਤਾ ਹੈ ਤੇ ਮੈਨੂੰ ਆਪਣੇ ਪਾਸ ਬੁਲਾ ਲਿਆ ਹੈ।
ਬਾਲਾ ਕਹੈ ਸੁਨੋ ਸ੍ਰੀ ਅੰਗਦ ਜੋ ਜਰਾਮ ਢਿਗ ਬੈਸਾ।
ਤੇ ਭਾਈ ਬਾਲਾ ਜੀ ਕਹਿਣ ਲੱਗੇ, ਹੇ ਸਤਿਗੁਰੂ ਜੀ, ਸੁਣਨਾ ਕਰੋ, ਮੈਂ ਭਾਈਆ ਜੈ ਰਾਮ ਜੀ ਦੇ ਕੋਲ ਬੈਠਾ ਸੀ।
ਗਇਓ ਨਿਕੇਤ ਨਾਨਕੀ ਕੇ ਚਲ ਹੇਰੇ ਬੇਦੀਏਸਾ।
ਤੇ ਫਿਰ ਮੈਂ ਬੇਬੇ ਨਾਨਕੀ ਜੀ ਦੇ ਘਰ ਦੇ ਵਿੱਚ ਚੱਲ ਕਰਕੇ ਗਿਆ ਤੇ ਉੱਥੇ ਜਾ ਕਰਕੇ ਬੇਦੀ ਏਸ਼ਾ, ਬੇਦੀਆਂ ਦੇ ਈਸ਼, ਬੇਦੀਆਂ ਦੇ ਟੀਕਾ ਸਰੂਪ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਦੇਖਣਾ ਕੀਤਾ ਹੈ।
ਅਸਨ ਅਚਨ ਹਿਤ ਤੀਨੋ ਤਿਹ ਛਿਨ ਗਏ ਰਸੋਈ ਥਾਨਾ।
ਤੇ ਫਿਰ ਭੋਜਨ ਛਕਣ ਵਾਸਤੇ ਮੈਂ ਭਾਈ ਬਾਲਾ, ਭਾਈ ਮਰਦਾਨਾ ਤੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਤਿੰਨੇ ਹੀ ਭੋਜਨ ਛਕਣ ਦੇ ਵਾਸਤੇ ਜਿੱਥੇ ਰਸੋਈ ਵਾਲਾ ਸਥਾਨ ਸੀ ਉੱਥੇ ਗਏ ਹਾਂ।
ਪਾਨ ਨਾਨਕੀ ਆਪ ਪਰੋਸਤ ਪਰਮੰ ਸੁਆਦਿਨ ਸਾਨਾ।
ਬੇਬੇ ਨਾਨਕੀ ਜੀ ਆਪ ਆਪਣੇ ਹੱਥੀਂ ਸਾਨੂੰ ਭੋਜਨ ਪਰੋਸ ਰਹੇ ਹਨ, ਬੜੇ ਹੀ ਸਵਾਦ ਦੇ, ਬੜੇ ਹੀ ਸਨੇਹ ਪ੍ਰੇਮ ਦੇ ਨਾਲ ਆਪ ਬੇਬੇ ਨਾਨਕੀ ਜੀ ਸਾਨੂੰ ਪ੍ਰਸ਼ਾਦਾ ਛਕਾ ਰਹੇ ਹਨ।
ਮਨ ਭਾਵਨ ਭੋਜਨ ਕਰ ਖਾਵਨ ਉਠ ਬੈਠੇ ਦਰ ਸਦਨਾ।
ਤੇ ਫਿਰ ਮਨ ਭਾਉਂਦਾ ਭੋਜਨ ਛਕ ਕਰਕੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਜਿਹੜੇ ਕਿ ਬਰ ਸਦਨਾ ਵਰਾਂ ਦੇ ਘਰ ਹਨ, ਉੱਠ ਕਰਕੇ ਬੈਠੇ ਹਨ।
ਆਨੰਦ ਮੁਖ ਆਨੰਦ ਕੰਦ ਮੁਕਰੰਦ ਬਿਲੋਕਤ ਬਦਿਤ ਨਾਨਕੀ ਬਦਨਾ।
ਤੇ ਫਿਰ ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਪਾਵਨ ਆਨੰਦ ਕੰਦ, ਆਨੰਦ ਦੇ ਜੜ ਸਰੂਪ ਮੁਕੰਦ ਮੁਕਤੀ ਦੇ ਦਾਤੇ ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਪਾਵਨ ਮੁਖਾਰਬੰਦ ਵੱਲ ਦੇਖਦੇ ਹੋਏ ਬੇਬੇ ਨਾਨਕੀ ਜੀ ਨੇ ਆਪਣੇ ਮੁਖ ਤੋਂ ਪਾਵਨ ਬਚਨ ਉਚਾਰਨ ਕੀਤੇ ਹਨ।
ਮਰਦਾਨਾ ਅਬ ਖੋਜਹੁ ਭਾਈ ਮੋਲ ਲੇਹੁ ਜੋ ਹੋਊ।
ਕਹਿਣ ਲੱਗੇ, ਭਾਈ ਮਰਦਾਨਾ ਜੀ, ਹੁਣ ਤੁਸੀਂ ਨਗਰ ਦੇ ਵਿੱਚ ਜਾਓ ਤੇ ਨਗਰ ਦੇ ਵਿੱਚ ਜਾ ਕਰਕੇ ਹੁਣ ਤੁਸੀਂ ਰਬਾਬ ਖੋਜਣਾ ਕਰੋ, ਫਿਰ ਜੋ ਵੀ ਉਸ ਦਾ ਮੁੱਲ ਹੋਵੇ ਸਾਡੇ ਪਾਸੋਂ ਲੈ ਲੈਣਾ ਕਰਿਓ।
ਸੁੰਦਰ ਹੇਰ ਰਬਾਬ ਲਿਆਵਹੁ ਸੁਰਫਾ ਮੋਲ ਨਾ ਕੋਊ।
ਫਿਰ ਸੁੰਦਰ ਰਬਾਬ ਦੇਖ ਕਰਕੇ, ਭਾਲ ਕਰਕੇ, ਸੋਹਣੀ ਰਬਾਬ ਲੈ ਕਰਕੇ ਆਵੋ। ਕਿਸੇ ਪ੍ਰਕਾਰ ਦਾ ਸਰਫਾ ਕਰਨ ਦੀ, ਧਨ ਬਚਾਉਣ ਦੀ ਨਹੀਂ ਸੋਚਣੀ ਹੈ। ਜਿੰਨਾ ਵੀ ਮੁੱਲ ਲੱਗ ਜਾਵੇ, ਵਧੀਆ ਤੇ ਸੁੰਦਰ ਰਬਾਬ ਦੇਖ ਕਰਕੇ ਲਿਆਉਣਾ ਕਰੋ।
ਸੁਨ ਮਰਦਾਨੇ ਕਹਿਓ ਕਹਿਓ ਪਇਆਨਾ ਲੇਨ ਰਬਾਬਹਿ ਹੇਤ।
ਤੇ ਇਸ ਤਰ੍ਹਾਂ ਸੁਣ ਕਰਕੇ ਭਾਈ ਮਰਦਾਨਾ ਜੀ ਨੇ ਰਬਾਬ ਲੈਣ ਦੇ ਵਾਸਤੇ ਚੱਲਣਾ ਕੀਤਾ ਹੈ, ਚਾਲਾ ਪਾ ਦਿੱਤਾ ਹੈ।
ਮੈਂ ਪੁਨ ਹਾਥ ਬੰਦ ਕਰ ਬੋਲਿਓ ਸ੍ਰੀ ਬੇਦੀ ਕੁਲ ਕੇਤੂ।
ਤੇ ਫੇਰ ਭਾਈ ਬਾਲਾ ਜੀ ਜ਼ਿਕਰ ਕਰਦੇ ਹਨ ਕਿ ਹੇ ਸਤਿਗੁਰੂ ਜੀ, ਮੈਂ ਦੋਵੇਂ ਹੱਥ ਜੋੜ ਕਰਕੇ ਬੇਦੀਆਂ ਦੇ ਕੁਲ ਦੇ ਨਿਸ਼ਾਨ ਸਰੂਪ, ਟੀਕਾ ਸਰੂਪ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬੇਨਤੀ ਕੀਤੀ ਤੇ ਕਹਿਣ ਲੱਗਿਆ।
ਤੁਮ ਨਿਰਦੇਸ ਕੋ ਪਾਏ ਅਬ ਹੈ ਹਉ ਜਾਵਉ ਆਪਨ ਕੇਤੂ।
ਤੇ ਸਤਿਗੁਰੂ ਜੀ, ਮੈਂ ਆਪ ਜੀਆਂ ਦੇ ਨਿਰਦੇਸ਼ ਨੂੰ ਪਾ ਕਰਕੇ, ਆਗਿਆ ਪਾ ਕਰਕੇ, ਹੁਣ ਮੈਂ ਆਪ ਜੀਆਂ ਤੋਂ ਆਗਿਆ ਪਾ ਕਰਕੇ ਤੇ ਆਪਣੇ ਘਰ ਨੂੰ, ਆਪਣੇ ਨਗਰ ਨੂੰ, ਰਾਏ ਭੋਏ ਦੀ ਤਲਵੰਡੀ ਨੂੰ ਜਾਣਾ ਚਾਹੁੰਦਾ ਹਾਂ।
ਬਾਸੁਰ ਬਹੁਤ ਬਤੀਤੇ ਆਇਓ।
ਸੁਧ ਸੁਧ ਲਿਓ ਕਿਤ ਬੇਤੂ।
ਤੇ ਬੜੇ ਦਿਨ ਬਤੀਤ ਹੋ ਗਏ ਹਨ, ਮੈਂ ਰਾਏ ਭੋਏ ਦੀ ਤਲਵੰਡੀ ਤੋਂ ਚੱਲ ਕਰਕੇ ਆਇਆ ਹਾਂ, ਆਪ ਜੀਆਂ ਦੇ ਨਾਲ ਹੀ ਸੁਲਤਾਨਪੁਰ ਸਾਹਿਬ ਦੇ ਵਿੱਚ ਰਹਿ ਰਿਹਾ ਹਾਂ। ਹੁਣ ਆਪਣੇ ਘਰ ਦੇ ਵਿੱਚ ਜਾ ਕਰਕੇ ਕਿਸੇ ਕੰਮ ਕਾਜ ਦੀ ਸਾਰ ਲੈਣਾ ਕਰਾਂ।
ਕਿਉ ਬਾਲੇ ਮਨ ਰੰਜ ਭਏ ਹੋ, ਸੰਗ ਛੋਰ ਕਰ ਗਾਛੇ।
ਤੇ ਸਤਿਗੁਰੂ ਗਰੀਬ ਨਵਾਜ ਸ੍ਰੀ ਗੁਰੂ ਨਾਨਕ ਦੇਵ ਜੀ ਇਹ ਸੁਣ ਕਰਕੇ ਭਾਈ ਬਾਲਾ ਜੀ ਨੂੰ ਕਹਿਣ ਲੱਗੇ, ਹੇ ਭਾਈ ਬਾਲਾ ਜੀ, ਆਪ ਜੀ ਕਿਉਂ ਮਨ ਰੰਜ ਪਏ ਹੋ, ਮਨ ਦੇ ਵਿੱਚ ਉਦਾਸ ਹੁੰਦੇ ਹੋ, ਸੰਗ ਛੋਰ ਕਰ ਗਾਛੇ, ਸਾਡਾ ਸਾਥ ਛੱਡ ਕਰਕੇ ਜਾਣਾ ਚਾਹੁੰਦੇ ਹੋ।
ਨਹੀਂ ਰੰਚ ਮੈਂ ਦੰਭ ਨਿਕੰਦੂ, ਚਾਹੋ ਸੋ ਬਰ ਬਛ ਸੁਅਛੇ।
ਤੇ ਸਤਿਗੁਰੂ ਗਰੀਬ ਨਵਾਜ ਨੂੰ ਭਾਈ ਬਾਲਾ ਜੀ ਕਹਿਣ ਲੱਗੇ, ਸਤਿਗੁਰੂ ਜੀ, ਮੈਂ ਆਪਣੇ ਹਿਰਦੇ ਦੇ ਵਿੱਚ ਕਿਸੇ ਪ੍ਰਕਾਰ ਵੀ ਉਦਾਸ ਨਹੀਂ ਹੋਇਆ ਹਾਂ। ਮੈਂ ਤੇ ਆਪ ਜੀਆਂ ਦੇ ਸਵੱਛ ਹਿਰਦੇ ਦਾ ਵਰ ਚਾਹੁੰਦਾ ਹਾਂ, ਆਪ ਜੀ ਮੇਰੇ ਤੇ ਕਿਰਪਾ ਕਰਨਾ ਕਰੋ।
ਜਾਚ ਲਿਓ ਬਾਲੇ ਜੋ ਚਹੇ, ਨਹਿ ਆਦੇਸ ਕਛ ਤੋਤੇ।
ਤੇ ਭਾਈ ਬਾਲਾ ਜੀ ਦੇ ਬਚਨ ਸੁਣ ਕਰਕੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਭਾਈ ਬਾਲਾ ਜੀ, ਤੁਹਾਨੂੰ ਜੋ ਵੀ ਚਾਹੀਦਾ ਹੈ, ਕਿਸੇ ਵਸਤੂ ਦੀ ਲੋੜ ਹੋਵੇ, ਸਾਡੇ ਪਾਸੋਂ ਮੰਗ ਲੈਣਾ ਕਰੋ। ਐਸੀ ਕੋਈ ਵਸਤੂ ਨਹੀਂ ਜਸੀ ਜਿਹੜੀ ਅਸੀਂ ਆਪ ਜੀਆਂ ਨੂੰ ਦੇ ਨਹੀਂ ਸਕਦੇ। ਜਿਹੜੀ ਆਪ ਜੀਆਂ ਨੂੰ ਨਾ ਦੇਣ ਯੋਗ ਹੋਵੇ, ਐਸੀ ਕੋਈ ਵਸਤੂ ਨਹੀਂ ਹੈ।
ਸ਼੍ਰੀ ਨਾਨਕ ਇਕ ਬਰ ਇਹ ਦੀਸੈ, ਬਿਸਰ ਨਾ ਹਰ ਉਰ ਮੋਤੇ।
ਤੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਾਵਨ ਬਚਨ ਸੁਣ ਕਰਕੇ ਭਾਈ ਬਾਲਾ ਜੀ ਕਹਿਣ ਲੱਗੇ, ਹੇ ਸਤਿਗੁਰੂ ਜੀ, ਜੇ ਤੁਠੇ ਹੋ, ਪ੍ਰਸੰਨ ਹੋਏ ਹੋ, ਤੇ ਇੱਕ ਵਾਰ ਮੈਨੂੰ ਇਹ ਦੇਣਾ ਕਰੋ ਕਿ ਕਦੇ ਵੀ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਮੇਰੇ ਹਿਰਦੇ ਦੇ ਵਿੱਚੋਂ ਵਿਸਰੇ ਨਾ, ਕਦੇ ਵੀ ਪਰਮੇਸ਼ਰ ਨੂੰ ਆਪਣੇ ਹਿਰਦੇ ਦੇ ਵਿੱਚੋਂ ਮੈਂ ਭੁਲਾ ਨਾ ਦੇਵਾਂ।
ਦੂਸਰ ਬਰ ਦੀਜੈ ਕਰੁਣਾ ਕਰ, ਸੰਗ ਤੁਮਾਰ ਜੇ ਰਚਤਾ।
ਤੇ ਦੂਸਰਾ ਵਾਰ ਕਰੁਣਾ ਕਰ ਹੇ ਸਤਿਗੁਰੂ ਜੀ ਮੈਨੂੰ ਦੇਣਾ ਕਰੋ ਕਿ ਕਦੇ ਵੀ ਤੁਹਾਡਾ ਸਾਥ ਨਾ ਛੁੱਟਣਾ ਕਰੇ, ਸਦਾ ਹੀ ਤੁਹਾਡੇ ਅੰਗ ਸੰਗ ਰਹਿਣਾ ਕਰਾਂ, ਤੁਹਾਡੇ ਨਾਲ ਰਹਿਣਾ ਕਰਾਂ।
ਸੁਧਾ ਸਿੰਧ ਤਜ ਮ੍ਰਿਗ ਤ੍ਰਿਸ਼ਨਾ, ਹਿਤ ਧਾਵਤ ਨਿੰਦ ਜੇ ਰਚਤਾ।
ਸੁਧਾ ਸਿੰਧ ਤਜ ਮ੍ਰਿਗ ਤ੍ਰਿਸ਼ਨਾ ਹਿਤ। ਸੁਧਾ ਕਹਿੰਦੇ ਨੇ ਅੰਮ੍ਰਿਤ ਨੂੰ, ਸਿੰਧ ਕਹਿੰਦੇ ਨੇ ਸਰੋਵਰ ਨੂੰ। ਅੰਮ੍ਰਿਤ ਦੇ ਸਰੋਵਰ ਨੂੰ ਛੱਡ ਕਰਕੇ ਤੇ ਮ੍ਰਿਗ ਤ੍ਰਿਸ਼ਨਾ ਹਿਰਨ ਦੀ ਝੂਠੀ ਤ੍ਰਿਸ਼ਨਾ ਦੇ ਵਾਂਗ ਇੱਧਰ ਉੱਧਰ ਭਟਕਦਾ ਫਿਰਾਂ, ਇਸ ਤਰ੍ਹਾਂ ਨਾ ਹੋਵੇ, ਇਸ ਤਰ੍ਹਾਂ ਨਾ ਹੋਵੇ ਕਿ ਪਰਾਏ ਦੀ ਨਿੰਦ ਜੇ ਕਰਤਾ, ਨਿੰਦਿਆ ਦੇ ਵਿੱਚ ਚੁਗਲੀ ਕਰਦਾ ਹੋਇਆ ਦੂਸਰੀ ਦਵੈਸ਼ ਭਾਵਨਾ ਦੇ ਵਿੱਚ ਲੱਗ ਕਰਕੇ, ਜਿਵੇਂ ਹਿਰਨ ਦੇ ਸਾਖੀ ਆਉਂਦੀ ਹੈ, ਜਿਹੜਾ ਹਿਰਨ ਹੈ ਰੇਗਿਸਤਾਨ ਦੇ ਵਿੱਚ ਜਾਂ ਜਿੱਥੇ ਰੇਤ ਹੁੰਦੀ ਹੈ ਉੱਥੇ ਰਹਿੰਦਾ ਹੈ, ਤੇ ਉਸ ਨੂੰ ਜਦੋਂ ਪਿਆਸ ਲੱਗਦੀ ਹੈ, ਰੇਤ ਦੇ ਉੱਪਰ ਸੂਰਜ ਦੀਆਂ ਕਿਰਨਾਂ ਪੈਂਦੀਆਂ ਹਨ, ਕੁਝ ਦੂਰ ਤੇ ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ ਕਿ ਪਾਣੀ ਭਰਿਆ ਹੋਇਆ ਹੈ। ਜਦੋਂ ਹਿਰਨ ਚੱਲ ਕਰਕੇ ਪਿਆਸ ਦਾ ਮਾਰਾ ਪਾਣੀ ਪੀਣ ਵਾਸਤੇ ਉੱਥੇ ਜਾਂਦਾ ਹੈ, ਉੱਥੇ ਜਾ ਕੇ ਉਸ ਨੂੰ ਪਤਾ ਲੱਗਦਾ ਹੈ ਕਿ ਇੱਥੇ ਪਾਣੀ ਨਹੀਂ ਹੈ। ਫੇਰ ਕੁਝ ਦੂਰ ਦੇਖਦਾ ਹੈ ਤੇ ਸੂਰਜ ਦੀਆਂ ਕਿਰਨਾਂ ਪੈਂਦੀਆਂ ਹਨ, ਤੇ ਫੇਰ ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ ਕਿ ਸ਼ਾਇਦ ਅੱਗੇ ਪਾਣੀ ਹੈ। ਫੇਰ ਉੱਥੇ ਚੱਲ ਕਰਕੇ ਜਾਂਦਾ ਹੈ ਤੇ ਉੱਥੇ ਵੀ ਪਾਣੀ ਨਹੀਂ ਮਿਲਦਾ। ਇਸੇ ਪ੍ਰਕਾਰ ਮ੍ਰਿਗ ਤ੍ਰਿਸ਼ਨਾ ਦੇ ਵਾਸਤੇ, ਮ੍ਰਿਗ ਤ੍ਰਿਸ਼ਨਾ ਦੇ ਵਾਂਗ ਮੈਂ ਪਦਾਰਥਾਂ ਦੇ ਪਿੱਛੇ ਇੱਧਰ ਉੱਧਰ ਨਾ ਦੌੜਦਾ ਰਹਾਂ। ਆਪ ਜੀਆਂ ਦੇ ਅੰਮ੍ਰਿਤ ਰੂਪੀ ਚਰਨ ਸਰੋਵਰ ਹਨ, ਇਹਨਾਂ ਨੂੰ ਛੱਡ ਛੱਡ ਕਰਕੇ ਤੇ ਪਦਾਰਥਾਂ ਦੇ ਪਿੱਛੇ ਨਾ ਦੌੜਦਾ ਰਹਾਂ, ਪਰਾਏ ਦੀ ਨਿੰਦਿਆ ਚੁਗਲੀ ਨਾ ਕਰਦਾ ਰਹਾਂ, ਦਵੈਸ਼ ਦੇ ਵਿੱਚ ਨਾ ਪੈ ਜਾਵਾਂ।
ਦੇਖੋ ਸੁਨੋ ਨਾ ਭ੍ਰਮ ਗੁਰ ਕੀ, ਉਰ ਥਿਰ ਮਤ ਮੁਰ ਕੀਜੈ।
ਤੇ ਫਿਰ ਦੇਖ ਸੁਣ ਕਰਕੇ ਮੈਂ ਭਰਮ ਨਾ ਜਾਵਾਂ। ਹੇ ਗੁਰੂ ਜੀ, ਔਰ ਥਿਰ ਮਤ ਮੁਰ ਕੀਜੈ, ਮੇਰੇ ਹਿਰਦੇ ਨੂੰ, ਮੇਰੀ ਮੱਤ ਨੂੰ ਆਪ ਜੀ ਸਥਿਰ ਕਰ ਦਿਓ, ਟਿਕਾ ਦੇਣਾ ਕਰੋ। ਮੇਰੇ ਹਿਰਦੇ ਦੇ ਵਿੱਚ, ਮੇਰੀ ਮੱਤ ਦੇ ਵਿੱਚ ਟਿਕਾ ਬਖਸ਼ ਦਿਓ ਕਿ ਮੈਂ ਕਿਤੇ ਪਦਾਰਥਾਂ ਨੂੰ ਦੇਖ ਕਰਕੇ, ਐਸ਼ੋ ਆਰਾਮ ਦੇਖ ਕਰਕੇ, ਸੁਣ ਕਰਕੇ ਤੇ ਕਿਤੇ ਭਰਮ ਨਾ ਜਾਣਾ ਕਰਾਂ।
ਅੰਗਰ ਅੰਗੁਰ ਸਰ ਅਰਬਿੰਦ ਸਰਸ ਤਵ ਮਨ ਮਮ ਮਧੁਪ ਕਰੀਜੈ।
ਹੇ ਸਤਿਗੁਰੂ ਗਰੀਬ ਨਵਾਜ, ਆਪ ਜੀਆਂ ਦੇ ਜੋ ਚਰਨ ਹਨ ਉਹ ਅੰਮ੍ਰਿਤ ਸਰੋਵਰ ਦੇ ਕਮਲਾਂ ਦੇ ਵਾਂਗੂ ਹਨ, ਤੇ ਮਨ ਮਮ ਮਧੁਪ ਕਰੀਜੈ, ਸਾਡੇ ਮਨ ਨੂੰ ਭੌਰੇ ਦੀ ਨਿਆਈ ਬਣਾਉਣਾ ਕਰੋ।
ਸੁਨਤ ਪਰਦੇਸੀਏ ਬਚਨ ਕੇ ਰਚਨਾ, ਚਿਤ ਨਿਸ਼ ਚਿਤ ਨਿਸ਼ਚਾ ਅਤ ਹੇਰਾ।
ਇਸ ਤਰ੍ਹਾਂ ਸੁਣ ਕਰਕੇ ਸਤਿਗੁਰੂ ਗਰੀਬ ਨਵਾਜ ਸੁਨਤ ਪ੍ਰਸੀਦੇ ਬਚਨ ਕੀ ਰਚਨਾ, ਬਚਨਾਂ ਦੀ ਰਚਨਾ ਸੁਣ ਕਰਕੇ ਬੜੇ ਪ੍ਰਸੰਨ ਹੋਏ ਹਨ। ਤੇ ਚਿੱਤ ਨਿਸ਼ਚਾ ਅਤ ਹੇਰਾ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਬਾਲੇ ਦੇ ਹਿਰਦੇ ਦਾ ਦ੍ਰਿੜ ਨਿਸ਼ਚਾ ਦੇਖਣਾ ਕੀਤਾ ਹੈ।
ਮੇਰ ਅਡੋਲ ਬਾਤ ਤੇ ਜਸ ਬਿਦ, ਤਸ ਬਿਧ ਹੁਬ ਮਨ ਤੇਰਾ।
ਤੇ ਸਤਿਗੁਰੂ ਜੀ ਕਹਿਣ ਲੱਗੇ, ਹੇ ਭਾਈ ਬਾਲਾ ਜੀ, ਜਿਵੇਂ ਹਵਾ ਤੋਂ ਸੁਮੇਰ ਪਰਬਤ ਅਡੋਲ ਹੈ, ਹਵਾ ਦੇ ਹਿਲਾਇਆਂ ਸੁਮੇਰ ਪਰਬਤ ਹਿਲਦਾ ਨਹੀਂ ਹੈ, ਉਸੇ ਤਰ੍ਹਾਂ ਤੁਹਾਡਾ ਮਨ ਵੀ ਸਥਿਰ ਹੋਵੇਗਾ, ਟਿਕਿਆ ਰਹੇਗਾ। ਵਿਸ਼ਿਆਂ ਦੀ ਹਵਾ ਕਰਕੇ, ਪਦਾਰਥਾਂ ਦੀ ਹਵਾ ਕਰਕੇ ਤੁਹਾਡਾ ਮਨ ਕਦੇ ਡੋਲੇਗਾ ਨਹੀਂ।
ਬਿਮਖਤਾ ਨਿਸ ਭਰਮ ਮਯੰਕਾ, ਦੁਖ ਦਰਦ ਉਡਗਨ ਸੇ।
ਤੇ ਜਿਹੜੀ ਬੇਮੁਖਤਾ ਰੂਪੀ ਰਾਤ ਹੈ, ਭਰਮ ਰੂਪੀ ਚੰਦਰਮਾ ਹੈ, ਦੁੱਖ ਦਰਿੱਦਰ ਰੂਪੀ ਜਿਹੜੇ ਤਾਰੇ ਹਨ,
ਉਰ ਨਭ ਭਾਨ ਪ੍ਰੇਮ ਪਰਕਸ ਹੈ, ਨਸ ਹੈ ਪਾਛਲ ਗਿਨਸੇ।
ਇਹ ਜਿਹੜੇ ਪਿੱਛੇ ਗਿਣੇ ਹਨ ਬੇਮੁਖਤਾ ਰੂਪੀ ਰਾਤ, ਭਰਮ ਰੂਪੀ ਚੰਦਰਮਾ ਤੇ ਦੁੱਖ ਦਰਿੱਦਰ ਰੂਪੀ ਤਾਰੇ, ਔਰ ਨਭ ਭਾਨ ਪ੍ਰੇਮ ਪ੍ਰਕਾਸ਼, ਜਦੋਂ ਹਿਰਦੇ ਰੂਪੀ ਨਭ ਆਕਾਸ਼ ਦੇ ਵਿੱਚ ਪ੍ਰੇਮ ਰੂਪੀ ਸੂਰਜ ਚੜ੍ਹੇਗਾ ਤੇ ਪ੍ਰੇਮ ਰੂਪੀ ਸੂਰਜ ਚੜ੍ਹਨ ਦੇ ਨਾਲ ਇਹ ਜਿਹੜੇ ਪਿੱਛੇ ਗਿਣੇ ਹਨ ਇਹ ਸਾਰੇ ਹੀ ਨਾਸ਼ ਹੋ ਜਾਣਗੇ। ਜਿਵੇਂ ਸੂਰਜ ਦੇ ਉਦੈ ਹੋਣ ਦੇ ਨਾਲ ਚੰਦਰਮਾ, ਰਾਤ ਤੇ ਜਿਹੜੇ ਤਾਰੇ ਹਨ ਇਹ ਸਾਰੇ ਅਲੋਪ ਹੋ ਜਾਂਦੇ ਨੇ, ਛਿਪ ਜਾਂਦੇ ਹਨ, ਇਹ ਸਾਰਿਆਂ ਦੀ ਪ੍ਰਭਾ ਘਟ ਜਾਂਦੀ ਹੈ। ਇਸੇ ਤਰ੍ਹਾਂ ਪ੍ਰੇਮ ਰੂਪੀ ਸੂਰਜ ਪ੍ਰਗਟ ਹੋਣ ਦੇ ਨਾਲ ਇਹ ਸਾਰੇ ਹੀ ਖਤਮ ਹੋ ਜਾਣਗੇ, ਨਾਸ਼ ਹੋ ਜਾਣਗੇ।
ਹੋਵਹਿ ਤਵ ਉਰ ਸਰਵਰ ਕੇ ਸਰ ਹਰ ਕੀਰਤ ਅਗਬਿੰਦਾ।
ਤੇ ਸਤਿਗੁਰੂ ਜੀ ਕਹਿਣ ਲੱਗੇ, ਭਾਈ ਬਾਲਾ ਜੀ, ਤੁਹਾਡਾ ਹਿਰਦਾ ਸਰਵਰ ਕੇ ਸਰ, ਸਰੋਵਰ ਦੇ ਬਰਾਬਰ ਹੋਵੇਗਾ, ਸਮੁੰਦਰ ਦੇ ਵਰਗਾ ਵੱਡਾ ਵਿਸ਼ਾਲ ਹੋਵੇਗਾ ਤੇ ਹਰ ਕੀਰਤ ਅਰਬਿੰਦਾ, ਪਰਮੇਸ਼ਰ ਦੀ ਭਗਤੀ ਦੇ ਵਿੱਚ ਰਤਿਆ ਹੋਇਆ ਕਮਲਾਂ ਦੇ ਵਾਂਗ ਹੋਵੇਗਾ।
ਸਦ ਬਿਕਸੈ ਸੋਖੈ ਨਹਿ ਕਬਹੂ, ਪ੍ਰੀਤ ਬਧੇ ਮੁਕਰੰਦਾ।
ਤੇ ਸਦਾ ਹੀ ਇਹ ਜਿਹੜਾ ਪਰਮੇਸ਼ਰ ਦੀ ਕੀਰਤ ਵਡਿਆਈ ਕਰਨ ਰੂਪੀ ਕਮਲ ਹੈ ਖਿੜਿਆ ਰਹੇਗਾ, ਸਦਾ ਹੀ ਪ੍ਰਕਾਸ਼ਿਤ ਰਹਿਣਾ ਕਰੇਗਾ। ਸੋਖੈ ਨਹਿ ਕਬਹੂੰ, ਤੁਹਾਡਾ ਹਿਰਦਾ ਰੂਪੀ ਸਰੋਵਰ ਕਦੇ ਖਾਲੀ ਨਹੀਂ ਹੋਵੇਗਾ, ਕਦੇ ਇਸ ਦੇ ਵਿੱਚ ਸੋਕਾ ਨਹੀਂ ਪੈਣਾ ਕਰੇਗਾ। ਤੇ ਪ੍ਰੀਤ ਵਧਹਿ ਮਕਰੰਦਾ, ਮਕਰੰਦ ਰੂਸੀ ਮਕਰੰਦ ਰਸ ਰੂਪੀ ਪ੍ਰੀਤ ਨਿਤਾ ਪ੍ਰਤੀ ਵਧਣਾ ਕਰੇਗੀ।
ਜਗ ਸਾਗਰ ਨਿੰਦਕ ਗਰ ਲਵਨੰ, ਪਰਮ ਸਮਾਨ ਅਲੇਪਾ।
ਜਗ ਸਾਗਰ ਨਿੰਦਕ ਗਰ ਲਵਨੰ, ਸਮੁੰਦਰ ਜਿਹੜਾ ਸ ਜਗ ਸੰਸਾਰ ਸਾਗਰ ਸਮੁੰਦਰ ਹੈ, ਨਿੰਦਕ ਗਰ ਲਵਨੰ, ਤੇ ਜਿਹੜੇ ਨਿੰਦਕ ਜਨ ਹਨ ਇਹ ਲੂਣ ਦੀ ਨਿਆਈ ਹਨ, ਇਸ ਦੇ ਵਿੱਚ ਗਲ ਜਾਣਗੇ। ਗਲ ਜਾਂਦਾ ਹੈ ਜਿਹੜਾ ਜੀਵ ਹੈ, ਨਿੰਦਿਆ ਕਰਦਾ ਹੈ, ਇਸ ਜਗ ਸਾਗਰ ਸੰਸਾਰ ਸਮੁੰਦਰ ਦੇ ਵਿੱਚ ਜਿਹੜਾ ਨਿੰਦਕ ਜੀਵ ਹੈ ਇਹ ਲੂਣ ਦੀ ਵਾਂਗੂ, ਲੂਣ ਦੀ ਨਿਆਈ ਗਲ ਜਾਣਾ ਕਰਦਾ ਹੈ। ਪਦਮ ਸਮਾਨ ਅਲੇਪਾ, ਪਰੰਤੂ ਆਪ ਜੀਆਂ ਦਾ ਜਿਹੜਾ ਹਿਰਦਾ ਹੈ ਕਮਲ ਦੇ ਵਾਂਗ ਅਲੇਪ ਰਹਿਣਾ ਕਰੇਗਾ।
ਜੇ ਸੁਆਨ ਕੂਕਤ ਗਹਿ ਨਿਕਸਹਿ, ਅਹਨਿਸ ਨਹਿ ਗਜ ਮਤ ਬਿਪਖਾ।
ਤੇ ਸਤਿਗੁਰੂ ਜੀ ਕਹਿਣ ਲੱਗੇ, ਜਿਹੜੇ ਸੁਆਨ ਕੁੱਤੇ ਹਨ, ਹਾਥੀ ਨੂੰ ਦੇਖ ਕਰਕੇ ਕੁੱਤੇ ਭੌਂਕਦੇ ਰਹਿਣ, ਰਾਤ ਨੂੰ ਕੁੱਤੇ ਭੌਂਕਦੇ ਰਹਿਣ ਤੇ ਉਸ ਦੇ ਨਾਲ ਹਾਥੀ ਦੇ ਉੱਪਰ ਕੋਈ ਫਰਕ ਨਹੀਂ ਪੈਂਦਾ ਹੈ। ਹਾਥੀ ਦੀ ਗੰਭੀਰ ਮੱਤ ਨੂੰ ਕੋਈ ਛੂਹ ਨਹੀਂ ਸਕਦਾ ਹੈ। ਇਸੇ ਪ੍ਰਕਾਰ ਜਿਹੜੇ ਨਿੰਦਕ ਨਿੰਦਕ ਲੋਕ ਹਨ, ਹੋਰ ਵਿਸ਼ਈ ਜੀਵ ਹਨ, ਇਹਨਾਂ ਦਾ ਤੁਹਾਡੇ ਉੱਪਰ ਕੋਈ ਅਸਰ ਨਹੀਂ ਹੋਣਾ ਕਰੇਗਾ।
ਖੁਸ਼ੀ ਕਰੀ ਜਾਵਨ ਕੋ ਘਰ ਕੀ ਪਾਦ ਆਨੰਦ ਪਰਮ ਯੁਗ ਬੰਦੇ।
ਤੇ ਖੁਸ਼ੀ ਕਰੀ ਜਾਵਨ ਕੋ ਘਰ ਕੀ ਪਾਦ। ਸਤਿਗੁਰੂ ਗਰੀਬ ਨਵਾਜ ਕਿਰਪਾ ਕਰਦੇ ਹਨ, ਦੋਵਾਂ ਨੇ ਘਰ ਨੂੰ ਜਾਣ ਦੀ ਖੁਸ਼ੀ ਕੀਤੀ ਹੈ। ਸਤਿਗੁਰੂ ਗਰੀਬ ਨਵਾਜ ਕਿਰਪਾ ਕਰਦੇ ਨੇ, ਖੁਸ਼ੀ ਕਰੀ ਜਾਵਨ ਕੋ ਘਰ ਕੀ ਪਾਦ ਪਦਮ ਜੁਗ ਬੰਦੇ। ਸਤਿਗੁਰੂ ਗਰੀਬ ਨਵਾਜ ਜੀਆਂ ਦੇ ਦੋਨਾਂ ਚਰਨਾਂ ਕਮਲਾਂ ਤੇ ਨਮਸਕਾਰ ਕੀਤੀ ਤੇ ਆਪਣੇ ਘਰ ਜਾਣ ਵਾਸਤੇ ਸਤਿਗੁਰੂ ਜੀ ਤੋਂ ਖੁਸ਼ੀ ਮੰਗੀ ਹੈ, ਆਗਿਆ ਮੰਗੀ ਹੈ।
ਸੁਨ ਸ੍ਰੀ ਨਾਨਕ ਬਚਨ ਸੁਹਾਏ, ਮੁਝ ਭਾ ਹਿਰਦੈ ਆਨੰਦੇ।
ਤੇ ਇਸ ਤਰ੍ਹਾਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੁਣ ਕਰਕੇ ਬਚਨ ਕਹਿਣਾ ਕੀਤੇ, ਮੁਝ ਭਾਰਿ ਆਨੰਦੇ ਭਾਈ ਬਾਲਾ ਜੀ, ਸਾਡੇ ਹਿਰਦੇ ਵਿੱਚ ਬੜਾ ਆਨੰਦ ਪ੍ਰਗਟ ਹੋਇਆ ਹੈ।
ਤਲਵੰਡੀ ਕੇ ਮਾਰਗ ਚੱਲ ਕਰ ਆਇਓ ਆਪਨ ਨਿਕੇਤਾ।
ਭਾਈ ਬਾਲਾ ਜੀ ਤਲਵੰਡੀ ਦੇ ਰਸਤੇ ਚੱਲ ਕਰਕੇ ਤੇ ਆਪਣੇ ਘਰ ਦੇ ਵਿੱਚ ਪਹੁੰਚ ਗਏ ਹਨ।
ਮੁਝ ਪਛ ਜਾਤ ਸੁਨਹੁ ਗੁਰ ਅੰਗਦ, ਸ੍ਰੀ ਬੇਦੀ ਕੁਲ ਕੇਤਾ।
ਹੁਣ ਭਾਈ ਬਾਲਾ ਜੀ ਅੱਗੇ ਦੱਸ ਰਹੇ ਹਨ ਕਿ ਹੇ ਸਤਿਗੁਰੂ ਜੀ, ਸੁਣਨਾ ਕਰੋ ਮੇਰੇ ਪਸ਼ਚਾਤ, ਮੇਰੇ ਤੋਂ ਬਾਅਦ ਜਿਵੇਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀਆਂ ਨੇ ਅੱਗੇ ਕੌਤਕ ਕੀਤੇ ਹਨ, ਜਿਵੇਂ ਅੱਗੇ ਰਬਾਬ ਲੈ ਕਰਕੇ ਆਉਣਾ ਕਰਦੇ ਹਨ, ਜਿਵੇਂ ਸਤਿਗੁਰੂ ਅੱਗੇ ਸੰਸਾਰ ਸਾਗਰ ਨੂੰ ਤਾਰਨ ਵਾਸਤੇ ਅੱਗੇ ਕੌਤਕ ਰਚਨਾ ਕਰਦੇ ਹਨ, ਉਹ ਸਾਰੀ ਵਿਚਾਰ ਆਪਾਂ ਆਉਣ ਵਾਲੇ ਪ੍ਰਸੰਗਾਂ ਦੇ ਵਿੱਚ ਸਰਵਣ ਕਰਾਂਗੇ। ਸਤਿਗੁਰੂ ਗਰੀਬ ਨਵਾਜ ਕਿਰਪਾ ਕਰਨ।
ਇੱਥੋਂ ਤੱਕ ਪਾਵਨ ਗੁਰ ਇਤਿਹਾਸ ਦੀ ਵਿਚਾਰ ਕਰਦਿਆਂ ਸਰਵਣ ਹੋਈਆਂ, ਸਰਵਣ ਕਰਦਿਆਂ ਵਿਚਾਰ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ, ਅਗਾਂਹ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਣ। ਸਤਿਗੁਰੂ ਤੇ ਸਤਿਗੁਰੂ ਦੀ ਸੰਗਤ ਬਖਸ਼ਣ ਹਾਰ ਹੈ, ਬਖਸ਼ ਲੈਣਾ ਜੀ।
ਤਲਵੰਡੀ ਕੇ ਮਾਰਗ ਚੱਲ ਕਰ ਆਇਓ ਆਪਨ ਨਿਕੇਤਾ। ਮੁਝ ਪਛਚਾਤ ਸੁਨਹੁ ਗੁਰ ਅੰਗਦ ਸ੍ਰੀ ਬੇਦੀ ਕੁਲ ਕੀ ਕੇਤਾ।
ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰਿ ਮਨ ਬਸਤ, ਨਾਨਕ ਹੋਤ ਨਿਹਾਲ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।